ਪੰਜਾਬ ਦੇ ਵਿੱਚ ਨਾ ਵੈਸੇ ਆਮ ਤੌਰ ਤੇ ਆਪਾਂ ਮੋਟੇ-ਮੋਟੇ ਤੌਰ ਤੇ ਕਬੂਤਰਾਂ ਦੀਆਂ ਦੋ ਕਿਸਮਾਂ ਨੇ। ਆਮ ਤੌਰ ਤੇ ਤੁਸੀਂ ਵੇਖਿਆ ਹੋਵੇਗਾ, ਇੱਕ ਕਬੂਤਰ ਉਹ ਨੇ ਜਿਹੜੇ ਰਹਿੰਦੇ ਵੀ ਗੁਰੂ ਘਰਾਂ 'ਚ ਨੇ, ਮੰਦਰਾਂ 'ਚ ਨੇ, ਮਸੀਤਾਂ 'ਚ ਨੇ, ਉੱਪਰ ਗੁੰਮਟਾਂ ਤੇ ਰਹਿ ਰਹੇ ਨੇ। ਉਹ ਆਪਣਾ ਚੋਗਾ ਖਾਂਦੇ ਨੇ, ਆਪਣੀ ਨੀਂਦਰ ਸੌਂਦੇ ਨੇ ਤੇ ਆਪਣੀ ਉੱਠਦੇ ਨੇ, ਉਹ ਕਿਸੇ ਦੇ ਹੱਥ ਨਹੀਂ ਆਉਂਦੇ। ਤੇ ਸਾਡੀ ਪੰਜਾਬੀ ਜੀ ਭਾਸ਼ਾ ਵਿੱਚ ਆਪਾਂ ਕਹਿੰਦੇ ਵੀ ਇਹ ਗੋਲੇ ਕਬੂਤਰ ਨੇ, ਭਾਵ ਕਿ ਕਿਸੇ ਦੀ ਮੰਨਦੇ ਨਹੀਂ, ਇਹ ਆਪਣਾ ਹੀ ਖਾਂਦੇ ਨੇ, ਆਪਣਾ ਚੋਗਾ ਚੁਗਦੇ ਨੇ, ਆਪਣੀ ਨੀਂਦਰ ਸੌਂਦੇ ਨੇ, ਆਪਣੀ ਉੱਠਦੇ ਨੇ, ਆਪਣੀ ਮੌਜ ਅੰਦਰ ਬਹਿੰਦੇ ਨੇ, ਆਪਣੀ ਮੌਜ ਅੰਦਰ ਹੀ ਉੱਠਦੇ ਨੇ। ਉਹਨਾਂ ਨੂੰ ਕਹਿੰਦੇ ਆਪਾਂ ਗੋਲੇ ਨੇ, ਵੀ ਇਹ ਗੋਲੇ ਕਬੂਤਰ ਨੇ ਵੀ। ਅੱਛਾ, ਇੱਕ ਘਰਾਂ 'ਚ ਰੱਖੇ ਹੁੰਦੇ ਨੇ ਆਪਾਂ, ਉਹ ਚੋਗਾ ਵੀ ਖਾਂਦੇ ਨੇ ਮਾਲਕ ਕੋਲੋਂ, ਰਹਿੰਦੇ ਵੀ ਆਲਣਿਆਂ ਦੇ ਵਿੱਚ ਨੇ, ਮਾਲਕ ਦੀ ਮਰਜ਼ੀ ਹੈ, ਉਹਨਾਂ ਦੇ ਪਰ ਵੀ ਕਈ ਵਾਰੀ ਉਹਨੇ ਖੋਏ ਹੁੰਦੇ ਨੇ, ਪਰ ਵੀ ਕੱਟੇ ਹੁੰਦੇ ਨੇ ਵੀ ਖੰਭ ਖੋਹ ਦਈਏ, ਇਹ ਦੂਜਿਆਂ ਕਬੂਤਰਾਂ ਵਿੱਚ ਦੋ ਮਹੀਨੇ ਕੋਈ ਚਾਰ ਮਹੀਨੇ ਰਲ ਕੇ ਬਹਿ ਸਕੇ। ਫਿਰ ਮਾਲਕ ਉਡਾਉਂਦਾ ਵੀ ਉਹਨੂੰ ਆਪਣੀ ਮਰਜ਼ੀ ਨਾਲ ਹੈ, ਰੱਖਦਾ ਵੀ ਆਲਣੇ ਦੇ ਵਿੱਚ ਹੈ। ਤੇ ਸਾਡੇ ਪੰਜਾਬ ਦੇ ਵਿੱਚ ਉਹਨਾਂ ਪ੍ਰਤੀ ਸ਼ਬਦ ਵਰਤਿਆ ਜਾਂਦਾ ਵੀ ਬੀਬੇ ਕਬੂਤਰ ਨੇ। ਇਹਦਾ ਭਾਵ ਕੀ ਹੈ ਵੀ ਜਿਹੜੇ ਕਿਸੇ ਦਾ ਚੋਗਾ ਖਾਣ ਲੱਗ ਪਏ, ਕਿਸੇ ਦੀਆਂ ਤਲੀਆਂ ਤੇ ਚੋਗਾ ਖਾਣ ਲੱਗ ਪਏ, ਕਿਸੇ ਦੇ ਘਰ ਅੰਦਰ ਚੋਗਾ ਖਾਣ ਲੱਗ ਪਏ, ਕਿਸੇ ਦੇ ਆਲਣੇ 'ਚ ਕੈਦ ਹੋ ਗਏ, ਆਪਾਂ ਕਹਿੰਦੇ ਬੀਬੇ ਨੇ। ਅੱਜ ਬਹੁਤੇ ਸਾਡੇ ਸਿੱਖਾਂ ਦਾ ਵੀ ਇਸੇ ਤਰ੍ਹਾਂ ਹੀ ਹੈ, ਜਿਹੜੇ ਤੇ ਤਲਵੇ ਚੱਟਣ ਲੱਗ ਪੈਣ, ਜਿਹੜੇ ਸਰਕਾਰਾਂ ਦੀਆਂ ਤਲੀਆਂ ਤੇ ਚੋਗ ਚੁਗਣ ਲੱਗ ਪੈਣ, ਆਪਣੀ ਪੱਗ ਦਿੱਲੀ ਦੇ ਪੈਰਾਂ 'ਚ ਰੱਖਣ ਲੱਗ ਪੈਣ, ਉਹਨਾਂ ਨੂੰ ਸ਼ਾਬਾਸ਼ ਮਿਲਦੀ ਵੀ ਬੀਬੇ ਨੇ, ਇਹ ਬੀਬੇ ਬੜੇ ਨੇ। ਤੇ ਜਿਹੜੇ ਆਪਣੀ ਉਡਾਨ ਭਰਨੀ ਜਾਣਦੇ ਹੋਣ, ਜਿਹੜੇ ਵੇਖਣ ਵੀ ਨਾ ਨਵਾਬੀਆਂ ਨੂੰ ਠੋਕਰਾਂ ਮਾਰਨ ਵਾਲੇ, ਉਹਨਾਂ ਨੂੰ ਕਹਿੰਦੇ ਵੀ ਅੱਤਵਾਦੀ ਨੇ। ਇਹ ਸਾਡੇ ਤਲਵੇ ਨਹੀਂ ਚੱਟਦੇ, ਸਾਡੇ ਆਲਣੇ 'ਚ ਨਹੀਂ ਰਹਿੰਦੇ, ਇਹ ਸਾਡਾ ਚੋਗ ਨਹੀਂ ਚੁਗਦੇ। ਇਹ ਪਾਤਸ਼ਾਹੀ ਦੀਆਂ ਗੱਲਾਂ ਕਰਦੇ ਨੇ, ਇਹ ਬਾਦਸ਼ਾਹੀ ਰਾਜ ਦੀਆਂ ਗੱਲਾਂ ਕਰਦੇ ਨੇ, ਇਹ ਸਿੱਖ ਰਾਜ ਦੀਆਂ ਗੱਲਾਂ ਕਰਦੇ ਨੇ, ਇਹ ਗਰਮ ਖਿਆਲੀ ਨੇ, ਉਹ ਕਹਿੰਦੇ ਅੱਤਵਾਦੀ ਨੇ। ਜਿਹੜੇ ਉਹਨਾਂ ਦੇ ਚੋਗ ਚੁਗਣ ਲੱਗ ਪਏ, ਉਹਨਾਂ ਕੁਰਸੀਆਂ ਦੇ ਦੇ ਕੇ ਨਵਾਜਿਆ, ਕਹਿੰਦੇ ਸਾਡੇ ਨੇ।
ਜਿਨ੍ਹਾਂ ਕੋਲ ਕੱਲਾ ਬਾਣਾ ਰਹਿ ਗਿਆ, ਬਾਬਾ ਫਰੀਦ ਸਾਹਿਬ ਨੇ ਆਖਿਆ ਜਿਨ੍ਹਾਂ ਕੋਲ ਕੱਲਾ ਬਾਣਾ ਰਹਿ ਗਿਆ, ਅੰਦਰੋਂ ਧਰਮ ਖਤਮ ਹੋ ਗਿਆ, ਉਹ ਨਾ ਤੇ ਆਪਣੀ ਕੌਮ ਦੇ ਬਣ ਸਕਦੇ ਨੇ, ਨਾ ਆਪਣੇ ਧਰਮ ਦੇ ਬਣਦੇ ਨੇ, ਤੇ ਨਾ ਉਹਨਾਂ ਅੰਦਰ ਕੋਈ ਦੀਨ ਕੋਈ ਮਜ਼ਹਬ ਹੈ। ਤੇ ਜਿਨ੍ਹਾਂ ਦੇ ਪਾਸ ਧਰਮ ਹੈ, ਹੋ ਸਕਦਾ ਹੈ ਬਾਹਰੀ ਲਿਬਾਸ ਭਾਵੇਂ ਸਾਦਾ ਜਿਹਾ ਹੋਵੇ, ਭਾਵੇਂ ਸਿੰਪਲ ਜਿਹਾ ਹੋਵੇ ਬਾਹਰੀ ਲਿਬਾਸ, ਪਰ ਅੰਦਰ ਧਰਮ ਉਹਨਾਂ ਪਾਲਿਆ। ਛੋਟੇ ਸਾਹਿਬਜ਼ਾਦੇ ਮਾਂ ਗੁਜਰ ਕੌਰ ਵਰਗੇ, ਭਾਈ ਮਨੀ ਸਿੰਘ ਵਰਗੇ, ਭਾਈ ਤਾਰੂ ਸਿੰਘ ਵਰਗੇ, ਭਾਈ ਸ਼ਹਬਾਜ਼ ਸਿੰਘ ਵਰਗੇ, ਭਾਈ ਦਿਆਲਾ ਜੀ ਵਰਗੇ, ਭਾਈ ਮਤੀ ਦਾਸ ਵਰਗੇ, ਭਾਈ ਸਤੀ ਦਾਸ ਵਰਗੇ ਅੰਦਰ ਧਰਮ ਪਾਲ ਕੇ ਬੈਠੇ ਨੇ। ਤੇ ਜਿਸ ਵੇਲੇ ਸ਼ਹਾਦਤ ਵੀ ਹੁੰਦੀ ਹੈ ਤੇ ਕਹਿੰਦੇ ਸਾਡਾ ਜਿਹੜਾ ਮੁਖ ਹੈ ਉਹ ਗੁਰੂ ਦੇ ਵੱਲ ਹੋਵੇ, ਅਸੀਂ ਗੁਰੂ ਦੇ ਸਨਮੁਖ ਰਹਿ ਕਰਕੇ ਆਪਣੀ ਸ਼ਹਾਦਤ ਨੂੰ ਪ੍ਰਾਪਤ ਕਰਨਾ ਹੈ। ਜਿਉਂਦੇ ਜੀ ਵੀ ਗੁਰੂ ਚਰਨਾਂ 'ਚ ਅਤੇ ਸ਼ਹਾਦਤ ਵੀ ਸਾਹਮਣੇ ਸਤਿਗੁਰ ਦੇ ਹੋਵੇ। ਜਿਨ੍ਹਾਂ ਧਰਮ ਨੂੰ ਪਿੱਠ ਨਹੀਂ ਦਿੱਤੀ, ਚਮਕੌਰ ਦੀ ਗੜ੍ਹੀ 'ਚ ਲੜਨ ਵਾਲੇ ਸਿੱਖ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਚਮਕੌਰ ਦੀ ਗੜ੍ਹੀ ਛੱਡ ਕੇ ਵੀ ਚੱਲ ਗਏ, ਪਰ ਉਹਨਾਂ ਤਾਂ ਵੀ ਦਗਾ ਨਹੀਂ ਕਮਾਇਆ। ਉਹ ਕਹਿੰਦੇ ਨਹੀਂ, ਸ਼ਹਾਦਤਾਂ ਦੀ ਅਵਧੀ ਉਹਨਾਂ ਨੇ ਮਾਣੀ ਹੈ। ਅਸੀਂ ਗੋਲਿਆਂ 'ਚ ਆਉਂਦੇ ਹਾਂ ਜਾਂ ਬੀਬਿਆਂ 'ਚ ਆਉਂਦੇ ਹਾਂ, ਇਹਦਾ ਸਾਡਾ ਸਰਕਾਰ ਤੈਅ ਕਰਦੀ ਹੈ, ਪਰ ਗੁਰੂ ਦੇ ਵਾਲੇ ਪਾਸੇ ਆਪਾਂ ਬੀਬਿਆਂ 'ਚ ਆਉਂਦੇ ਜਾਂ ਗੋਲਿਆਂ 'ਚ ਆਉਂਦੇ, ਗੁਰੂ ਤੈਅ ਕਰਦਾ ਹੈ।